ਆਮਲਾ ਕੈਂਡੀ ਸਭ ਨੂੰ ਕਹਿੰਦੀ, ਮੈਨੂੰ ਘਰ ਵਿੱਚ ਹੀ ਬਣਾਓ, ਸਾਰੇ ਰਲ ਮਿਲ ਕੇ ਖਾਓ। Hardeep di Rasoi ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਆਮਲਾ ਕੈਂਡੀ। ਇਹਦੇ ਲਈ ਮੈਂ ਕੁਝ ਆਮਲਾ ਲੈ ਲਏ ਹਨ, ਤਕਰੀਬਨ ਅੱਧਾ ਕਿਲੋ, ਤੇ ਨਾਲ ਹੀ ਮੈਂ ਗੈਸ ਤੇ ਕੜਾਹੀ ਰੱਖ ਦਿੱਤੀ ਹੈ ਤੇ ਲੋ ਤੋਂ ਮੀਡੀਅਮ ਫਲੇਮ ਤੇ ਆਪਾਂ ਇਹਨੂੰ ਸਟੀਮ ਕਰਾਂਗੇ। ਤੇ ਥੋੜਾ ਜਿਹਾ ਪਾਣੀ ਪਾ ਦਿੱਤਾ ਮੈਂ ਕੜਾਹੀ ਵਿੱਚ ਤੇ ਨਾਲ ਹੀ ਜਾਲੀਦਾਰ ਕੋਈ ਵੀ ਆਪਾਂ ਬਰਤਨ ਲੈ ਲਵਾਂਗੇ ਤੇ ਉਹਦੇ ਵਿੱਚ ਸਾਰੇ ਆਂਵਲਿਆਂ ਨੂੰ ਟਿਕਾ ਦੇਵਾਂਗੇ। ਜੇ ਤੁਹਾਡੇ ਆਂਵਲੇ ਜ਼ਿਆਦਾ ਹਨ ਤਾਂ ਤੁਸੀਂ ਉੱਪਰ ਨੀਚੇ ਵੀ ਰੱਖ ਸਕਦੇ ਹੋ। ਮੇਰੇ ਆਂਵਲੇ ਘੱਟ ਹਨ ਤਾਂ ਇੱਕ ਤੈਅ ਤੇ ਹੀ ਇਹ ਕੰਪਲੀਟ ਹੋ ਚੁੱਕੇ ਹਨ। ਤੇ ਹੁਣ ਆਪਾਂ ਇਹਨੂੰ ਕੜਾਹੀ ਵਿੱਚ ਰੱਖ ਦੇਵਾਂਗੇ। ਪਹਿਲਾਂ ਸਭ ਤੋਂ ਪਹਿਲਾਂ ਪਾਣੀ ਨੂੰ ਥੋੜਾ ਜਿਹਾ ਗਰਮ ਕਰ ਲੈਣਾ। ਜਿਵੇਂ ਪਾਣੀ ਗਰਮ ਹੋਊਗਾ ਤਾਂ ਫਿਰ ਆਪਾਂ ਇਹਨੂੰ ਇਹਦੇ ਵਿੱਚ ਟਿਕਾ ਦੇਵਾਂਗੇ ਕੜਾਹੀ ਵਿੱਚ। ਤੇ ਉੱਪਰ ਦੀ ਆਪਾਂ ਕੋਈ ਵੀ ਥਾਲ ਲੈ ਕੇ ਉਹਦੇ ਨਾਲ ਬੰਦ ਕਰ ਦੇਵਾਂਗੇ ਤਾਂ ਕਿ ਜਿਹੜੀ ਆਪਣੀ ਭਾਫ ਹੈਗੀ ਆ ਉਹ ਬਾਹਰ ਨਾ ਨਿਕਲੇ। ਆਪਾਂ ਅੱਠ ਤੋਂ ਦਸ ਮਿੰਟਾਂ ਲਈ ਲੋ ਤੋਂ ਮੀਡੀਅਮ ਫਲੇਮ ਤੇ ਇਹਨੂੰ ਪਕਾਵਾਂਗੇ। ਲੋ ਜੀ, ਆਪਣੇ ਜਿਹੜੇ ਆਂਵਲੇ ਆ ਉਹ ਸਟੀਮ ਹੋ ਚੁੱਕੇ ਹਨ ਤਾਂ ਆਪਾਂ ਹੁਣ ਇਹਦੀਆਂ ਅਲੱਗ-ਅਲੱਗ ਫਾੜੀਆਂ ਕਰ ਦੇਵਾਂਗੇ, ਜੋ ਕਿ ਬੱਚੇ ਬਹੁਤ ਹੀ ਖੁਸ਼ ਹੋ ਕੇ ਖਾਣਗੇ ਇਹ ਆਮਲਾ ਕੈਂਡੀ। ਆਪਾਂ ਵੱਡੇ ਤਾਂ ਕਿਸੇ ਵੀ ਰੂਪ ਵਿੱਚ ਖਾ ਲੈਂਦੇ ਹਾਂ, ਪਰ ਆਪਾਂ ਖਵਾਉਣਾ ਬੱਚਿਆਂ ਨੂੰ ਹੈ ਤੇ ਆਪਣੀ ਡੇਲੀ ਰੂਟੀਨ ਵਿੱਚ ਇੱਕ ਆਮਲਾ ਜ਼ਰੂਰੀ ਹੈ ਇੱਕ ਦਿਨ ਵਿੱਚ ਖਾਣਾ, ਤਾਂ ਕਿ ਉਹਨੂੰ ਆਪਾਂ ਕਿਸੇ ਵੀ ਰੂਪ ਵਿੱਚ ਖਾ ਸਕਦੇ ਹਾਂ। ਤੇ ਬੱਚਿਆਂ ਨੂੰ ਖਿਲਾਉਣ ਲਈ ਅੱਜ ਆਪਾਂ ਬਣਾ ਰਹੇ ਹਾਂ ਆਮਲਾ ਕੈਂਡੀ। ਤੇ ਮੈਂ ਸਾਰੀਆਂ ਫਾੜੀਆਂ ਅਲੱਗ-ਅਲੱਗ ਕਰ ਲਈਆਂ ਹਨ ਤੇ ਨਾਲ ਲੈ ਲਿਆ ਹੈਗਾ ਗੁੜ। ਗੁੜ ਨੂੰ ਤੁਸੀਂ ਥੋੜਾ ਜਿਹਾ ਮੈਸ਼ ਕਰ ਲੈਣਾ ਤਾਂ ਕਿ ਇਹਦੇ ਵਿੱਚ ਮਿਕਸ ਵਧੀਆ ਹੋ ਸਕੇ। ਤੇ ਹੁਣ ਆਪਾਂ ਇੱਕ ਤੈਅ ਜਿਵੇਂ ਗੁੜ ਦੀ ਵਿਛਾ ਦਿੱਤੀ ਹੈ, ਉਹਦੇ ਉੱਪਰ ਆਪਾਂ ਆਂਵਲੇ ਰੱਖ ਦੇਵਾਂਗੇ, ਫਿਰ ਫਿਰ ਆਪਾਂ ਗੁੜ ਰੱਖ ਦੇਵਾਂਗੇ, ਫਿਰ ਆਂਵਲੇ। ਇਸ ਤਰ੍ਹਾਂ ਆਪਾਂ ਇਹ ਜਿਹੜਾ ਪ੍ਰੋਸੈਸ ਹੈ ਇਹਨੂੰ ਕੰਪਲੀਟ ਕਰ ਲਵਾਂਗੇ। ਬਹੁਤ ਹੀ ਸਵਾਦ ਇਹ ਜਿਹੜੀਆਂ ਆਪਾਂ ਘਰ ਵਿੱਚ ਬਣਾਵਾਂਗੇ ਆਮਲਾ ਕੈਂਡੀ ਬਣਦੀ ਹੈ। ਤੇ ਜਦੋਂ ਇਹਦੇ ਵਿੱਚ ਗੁੜ ਮਿਕਸ ਹੋ ਗਿਆ ਤੇ ਇਹ ਹੁਣ ਆਂਵਲੇ ਆ ਜਿਹੜੇ ਉਹਨਾਂ ਵਿੱਚ ਕੜੱਤਣ ਤਾਂ ਰਹਿਣੀ ਨਹੀਂ, ਜਦੋਂ ਆਪਾਂ ਗੁੜ ਨਾਲ ਇਹਨੂੰ ਮਿਕਸ ਕਰ ਲਵਾਂਗੇ ਤਾਂ ਇਹ ਬਹੁਤ ਹੀ ਮਿੱਠੀ ਜੀ ਤੇ ਚਟਪਟੀ ਆਪਣੀ ਆਮਲਾ ਕੈਂਡੀ ਬਣੂਗੀ। ਹੁਣ ਚਟਪਟੀ ਕਿਵੇਂ ਬਣੂਗੀ ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਆਪਾਂ ਆਪਣੀ ਕਿਚਨ ਵਿੱਚ ਇਹੋ ਜਿਹੀ ਜਗ੍ਹਾ ਲੱਭਣੀ ਹੈ ਜਿੱਥੇ ਆਪਾਂ ਇਹਨੂੰ ਇੱਕ ਸਾਈਡ ਤੇ ਰੱਖ ਸਕੀਏ ਤੇ ਬਸ ਆਪਾਂ ਢੱਕਣ ਲਾਣਾ ਤੇ ਹਿਲਾਉਣਾ, ਬਸ ਇਹੀ ਕੰਮ ਕਰਨਾ ਹੈ। ਤੇ ਆਪਾਂ ਇਹਨੂੰ ਉਸ ਜਗ੍ਹਾ ਤੋਂ ਇੱਧਰ ਉੱਧਰ ਨਹੀਂ ਕਰਨਾ। ਹਿਲਾਉਣਾ ਆਪਾਂ ਇਸ ਲਈ ਹੈ ਤਾਂ ਕਿ ਇਹਨੂੰ ਫੰਗਸ ਨਾ ਲੱਗੇ, ਉੱਲੀ ਨਾ ਲੱਗੇ।
ਇੱਕ ਵਾਰੀ ਹਿਲਾਉਣ ਤੋਂ ਬਾਅਦ ਛੇ ਸੱਤ ਘੰਟਿਆਂ ਬਾਅਦ ਫੇਰ ਹਿਲਾ ਦੇਣਾ। ਸਵੇਰ ਸ਼ਾਮ ਹਿਲਾਓਗੇ ਤਾਂ ਵੀ ਠੀਕ ਹੈ। ਦੋ ਤੋਂ ਤਿੰਨ ਦਿਨ ਆਪਾਂ ਇਹਨੂੰ ਇਸੇ ਤਰ੍ਹਾਂ ਰੱਖਣਾ ਹੈਗਾ। ਹੁਣ ਤੁਸੀਂ ਕਹੋਗੇ ਕਿ ਆਹ ਸਾਈਡ ਤੇ ਕੀ ਹੈ, ਤੇ ਇਹ ਮੈਂ ਥੋੜੀ ਜੀ ਮੇਰੇ ਕੋਲ ਚੌਕ ਪਿਆ ਸੀਗਾ, ਲਕਸ਼ਮਣ ਰੇਖਾ ਜਿਹਨੂੰ ਬੋਲਦੇ ਆ, ਤੇ ਉਹ ਮੈਂ ਸਰਕਲ ਲਗਾ ਦਿੱਤਾ ਤਾਂ ਕਿ ਕੀੜੀਆਂ ਇਹਨੂੰ ਤੰਗ ਨਾ ਕਰਨ। ਤੇ ਕੀੜੀਆਂ ਨੇ ਇਹਨੂੰ ਤੰਗ ਕੀਤਾ ਵੀ ਨਹੀਂ ਤੇ ਬਹੁਤ ਹੀ ਵਧੀਆ ਇਹ ਆਪਣਾ ਜਿਹੜਾ ਆਂਵਲਾ ਕੈਂਡੀ ਹੈ ਰੈਡੀ ਹੋ ਗਈ ਸੀ। ਲੋ ਜੀ, ਹੁਣ ਆਪਾਂ ਆਂਵਲਾ ਕੈਂਡੀ ਆਪਣੀ ਦੋ ਤਿੰਨ ਦਿਨ ਚ ਰੈਡੀ ਹੋ ਗਈ ਹੈ ਤੇ ਹੁਣ ਆਪਾਂ ਇਹਨੂੰ ਅਗਲੇ ਪ੍ਰੋਸੈਸ 'ਚ ਲੈ ਕੇ ਚੱਲਦੇ ਹਾਂ। ਹੁਣ ਆਪਾਂ ਇਹਦੇ ਵਿੱਚ ਜਿਹੜਾ ਇਹਦਾ ਮਿਕਸ ਹੋ ਕੇ ਜਿਹੜਾ ਗੁੜ ਤੇ ਆਂਵਲੇ ਦਾ ਪਾਣੀ ਬਣਿਆ ਹੈਗਾ, ਬਹੁਤ ਹੀ ਵਧੀਆ ਹੈਗਾ ਇਹ। ਤੇ ਇਹਨੂੰ ਆਪਾਂ ਅਲੱਗ ਕਰ ਦੇਵਾਂਗੇ ਤੇ ਆਂਵਲੇ ਆਪਾਂ ਅਲੱਗ ਕਰ ਦੇਵਾਂਗੇ। ਹੁਣ ਆਪਾਂ ਇਹਨੂੰ ਇੱਕ ਥਾਲ ਵਿੱਚ ਕੱਢ ਲਵਾਂਗੇ ਤੇ ਅਗਲੇ ਪ੍ਰੋਸੈਸ 'ਚ ਕੀ ਹੋਊਗਾ ਕਿ ਆਪਾਂ ਇਹਨੂੰ ਸੁਕਾਉਣਾ ਹੋਊਗਾ। ਬਾਕੀ ਦੇ ਆਂਵਲੇ ਵੀ ਇਹਦੇ ਵਿੱਚ ਪਾ ਕੇ ਆਪਾਂ ਕੱਢ ਲਵਾਂਗੇ। ਇਹ ਪਾਣੀ ਨੂੰ ਆਪਾਂ ਵੇਸਟ ਨਹੀਂ ਮੰਨਣਾ, ਇਹ ਤਾਂ ਬਹੁਤ ਹੀ ਵਧੀਆ ਫਾਇਦੇਮੰਦ ਆਪਣਾ ਇਹ ਜਿਹੜਾ ਹੈਗਾ ਪਾਣੀ ਤਿਆਰ ਹੋ ਗਿਆ। ਇਹਦੇ ਵਿੱਚ ਤੁਸੀਂ ਕੁਝ ਹੋਰ ਸਿੰਪਲ ਪਾਣੀ ਪਾ ਕੇ ਤੇ ਸਾਰੇ ਪਰਿਵਾਰ ਪੀ ਕੇ ਦੇਖਿਓ, ਬਹੁਤ ਹੀ ਵਧੀਆ ਲੱਗੂਗਾ ਤੁਹਾਨੂੰ। ਇਹਦਾ ਇਹ ਆਂਵਲਿਆਂ ਦੇ ਦਾ ਹੀ ਤਾਂ ਪਾਣੀ ਹੈਗਾ ਤੇ ਇਹ ਆਪਣੇ ਲਈ ਬਹੁਤ ਹੀ ਫਾਇਦੇਮੰਦ ਹੈ। ਮੈਂ ਗੜਵੀ ਵਿੱਚ ਕੱਢ ਲਿਆ ਤੇ ਥੋੜਾ ਜਿਹਾ ਆਪਾਂ ਇਹ ਪਾਣੀ ਮਿਲਾਵਾਂਗੇ, ਥੋੜਾ ਜਿਹਾ ਆਪਾਂ ਸਿੰਪਲ ਪਾਣੀ ਮਿਲਾਵਾਂਗੇ ਤੇ ਬਹੁਤ ਹੀ ਵਧੀਆ ਟੇਸਟ ਆਊਗਾ ਇਹਦਾ। ਇਹਨੂੰ ਆਪਾਂ ਸੁੱਟਣਾ ਨਹੀਂ ਹੈ, ਇਹ ਵੀ ਆਪਾਂ ਪੀਣਾ ਹੈਗਾ। ਇਹ ਵੀ ਬਹੁਤ ਫਾਇਦੇਮੰਦ ਹੈ। ਇਹਦੇ ਵਿੱਚ ਮੈਂ ਥੋੜਾ ਜਿਹਾ ਸਿੰਪਲ ਪਾਣੀ ਮਿਲਾ ਲਿਆ ਸੀ ਤਾਂ ਦੇਖੋ ਕਿੰਨਾ ਵਧੀਆ ਇਹ ਤਿਆਰ ਹੋ ਚੁੱਕਿਆ ਆਪਣਾ। ਇਹ ਬਹੁਤ ਹੀ ਵਧੀਆ ਫਾਇਦੇਮੰਦ ਆਪਣਾ ਜੂਸ ਹੈ, ਜਿਵੇਂ ਕਿ ਆਪਾਂ ਬਾਜ਼ਾਰ 'ਚ ਲੈ ਕੇ ਆਉਂਦੇ ਹਾਂ ਉਸ ਤਰ੍ਹਾਂ। ਲੋ ਜੀ, ਹੁਣ ਮੈਂ ਆਪਣੀ ਜਿਹੜੀ ਆਂਵਲਾ ਕੈਂਡੀ ਹੈ ਧੁੱਪ ਵਿੱਚ ਰੱਖ ਦਿੱਤੀ ਹੈ ਸੁੱਕਣ ਲਈ। ਇੱਕ ਦਿਨ ਦੀ ਆਪਾਂ ਇਹਨੂੰ ਧੁੱਪ ਲਵਾਵਾਂਗੇ, ਫਿਰ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਚਟਪਟਾ ਮਸਾਲਾ ਪਾਵਾਂਗੇ। ਦੇਖੋ, ਹੁਣ ਥੋੜੀ ਜੀ ਜਿਹੜੀ ਹੈ ਥਾਲ ਦੇ ਨਾਲ ਚਿਪਕ ਗਈ ਹੈ, ਕਿਉਂਕਿ ਇਹਦੇ ਵਿੱਚ ਗੁੜ ਮਿਲਾਇਆ ਹੋਇਆ ਸੀਗਾ। ਤੇ ਹੁਣ ਆਪਾਂ ਇਹ ਸਾਰੀ ਇਹਦੇ ਤੋਂ ਅਲੱਗ ਕਰ ਲਵਾਂਗੇ ਤੇ ਦੂਸਰੇ ਥਾਲ ਵਿੱਚ ਇਹਨੂੰ ਆਪਾਂ ਸ਼ਿਫਟ ਕਰ ਲਵਾਂਗੇ।
ਜਿਵੇਂ ਹੀ ਆਪਾਂ ਦੂਸਰੇ ਥਾਲ ਵਿੱਚ ਇਹਨੂੰ ਸ਼ਿਫਟ ਕਰਾਂਗੇ, ਤਾਂ ਇਹਦੇ ਵਿੱਚ ਆਪਾਂ ਮਿਲਾਵਾਂਗੇ ਮਿਸ਼ਰੀ ਤੇ ਕਾਲਾ ਨਮਕ, ਤਾਂ ਬਣ ਜਾਊਗਾ ਬਹੁਤ ਹੀ ਵਧੀਆ ਆਪਣੀ ਇਹ ਚਟਪਟੀ ਆਂਵਲਾ ਕੈਂਡੀ। ਤੇ ਤਕਰੀਬਨ ਮੈਂ ਇੱਕ ਚਮਚ ਭਰ ਕੇ ਪੂਰਾ ਮਿਸ਼ਰੀ ਦਾ ਪਾ ਦਿੱਤਾ ਤੇ ਅੱਧਾ ਚਮਚ ਪਾ ਦਿੱਤਾ ਕਾਲੇ ਨਮਕ ਦਾ। ਜਿਹੜਾ ਕਾਲੇ ਨਮਕ ਦਾ ਟੇਸਟ ਹੁੰਦਾ ਨਾ, ਮੈਨੂੰ ਤਾਂ ਬਹੁਤ ਹੀ ਵਧੀਆ ਲੱਗਦਾ ਤੇ ਇਹ ਤਾਂ ਬਹੁਤ ਹੀ ਵਧੀਆ ਮਿੱਠਾ ਤੇ ਚਟਪਟਾ ਬਣ ਜਾਣਾ ਹੈ ਆਂਵਲਾ ਕੈਂਡੀ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਕੇ ਇੱਕ ਦਿਨ ਦੀ ਧੁੱਪ ਹੋਰ ਲਵਾਵਾਂਗੇ। ਇਹ ਪ੍ਰੋਸੈਸ ਹੈ ਜਿਹੜਾ, ਇਹ ਬਿਲਕੁਲ ਡਿਫਰੈਂਟ ਹੈ, ਤੇ ਕਿਉਂਕਿ ਮੈਂ ਦੇਖਿਆ ਕਿ ਜਦੋਂ ਆਪਾਂ ਬਾਅਦ ਵਿੱਚ ਮਿਲਾਵਾਂਗੇ, ਫਿਰ ਫਿਰ ਇਹ ਪਾਣੀ ਛੱਡੂਗੀ ਮਿਸ਼ਰੀ ਤੇ ਕਾਲਾ ਨਮਕ। ਆਪਾਂ ਕਿਉਂ ਨਾ ਇਹਨੂੰ ਇੱਕ ਦਿਨ ਦੀ ਧੁੱਪ ਤੋਂ ਬਾਅਦ ਹੀ ਮਿਲਾ ਦਈਏ, ਤਾਂ ਕਿ ਇਹ ਨਾਲ ਨਾਲ ਸੁੱਕ ਜਾਵੇ, ਤਾਂ ਆਪਾਂ ਨੂੰ ਦੁਬਾਰਾ ਫਿਰ ਧੁੱਪ ਲਵਾਉਣ ਦੀ ਜ਼ਰੂਰਤ ਨਹੀਂ ਪਊਗੀ। ਜੇ ਵਧੀਆ ਧੁੱਪ ਨਿਕਲਦੀ ਹੈ ਤਾਂ ਦੋ ਦਿਨ ਦੀ ਧੁੱਪ ਬਹੁਤ ਹੈ ਇਹਨੂੰ। ਜੇ ਥੋੜਾ ਜਿਹਾ ਮੌਸਮ ਦੇ, ਜਿਵੇਂ ਅੱਜ ਕੱਲ੍ਹ ਜੋ ਮੌਸਮ ਹੈ ਧੂਏ ਵਾਲਾ ਚੱਲ ਰਿਹਾ ਤੇ ਧੁੱਪ ਮੱਧਮ ਜੀ ਹੁੰਦੀ ਹੈ, ਤਾਂ ਦੋ ਤਿੰਨ ਦਿਨ ਵੀ ਆਪਾਂ ਲਵਾ ਸਕਦੇ ਹਾਂ। ਆਪਾਂ ਦੇਖਣਾ ਕਿ ਆਪਣੀ ਆਂਵਲਾ ਕੈਂਡੀ ਰੈਡੀ ਹੋ ਚੁੱਕੀ ਹੈ ਖਾਣ ਲਈ, ਬਸ ਆਪਾਂ ਉਨੀ ਕੁ ਧੁੱਪ ਹੀ ਲਵਾਉਣੀ ਹੈ। ਤੇ ਇਹਨੂੰ ਕਿਸੇ ਵੀ ਆਪਦੇ ਘਰੇ ਜੋ ਵੀ ਤੁਹਾਡੇ ਕੰਟੇਨਰ ਹੈ, ਉਹਦੇ ਵਿੱਚ ਕੱਢ ਲੈਣੀ ਹੈ। ਤੇ ਲੋ ਜੀ, ਆਪਣੀ ਆਂਵਲਾ ਕੈਂਡੀ ਘਰ ਵਿੱਚ ਬਹੁਤ ਹੀ ਵਧੀਆ ਤਿਆਰ ਹੋ ਚੁੱਕੀ ਹੈ, ਬਿਲਕੁਲ ਸ਼ੁੱਧ ਤੇ ਫਾਇਦੇਮੰਦ। ਚਲੋ ਜੀ, ਹੁਣ ਤੁਸੀਂ ਵੀ ਬਣਾਓ ਤੇ ਸਾਰਿਆਂ ਨੂੰ ਖਿਲਾਓ।